ਭਰੀ ਹੈ ਗੁਰੂ ਘਰ ਦੇ ਵਿੱਚ। ਬਾਬਾ ਜੀ ਸਾਡੇ ਨਾਲ ਨੇ, ਆਓ ਗੱਲਬਾਤ ਕਰਕੇ ਭਾਵਨਾਵਾਂ ਜਾਣਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਨਾਲ ਹੀ ਐਤਵਾਰ ਚੁਪਹਿਰੇ ਦੇ ਵੱਡੇ ਦੀਵਾਨ ਸਜਦੇ ਨੇ ਤੇ ਉਹ ਵੀ ਸੰਗਤਾਂ ਬਹੁਤ ਦੂਰ ਦੂਰ ਤੋਂ, ਚਾਲੀ ਚਾਲੀ ਪੰਜਾਹ ਪੰਜਾਹ ਕਿਲੋਮੀਟਰ ਤੋਂ ਸੰਗਤਾਂ ਆਉਂਦੀਆਂ ਨੇ।
ਜੀ।
ਇਸ ਕਰਕੇ ਅੱਜ ਐਤਵਾਰ ਵੀ ਆ, ਚੁਪਹਿਰੇ ਦੇ ਦੀਵਾਨ ਵੀ ਆ, ਸੰਗਤਾਂ ਹੋਰ ਵੀ ਵੱਡੀ ਗਿਣਤੀ ਵਿੱਚ ਪਹੁੰਚੀਆਂ ਨੇ ਤੇ ਹੁਣ ਚੁਪਹਿਰੇ ਦੇ ਦੀਵਾਨਾਂ ਦੀ ਸਮਾਪਤੀ ਹੋਈ ਹੈ। ਇਸ ਕਰਕੇ ਥੋੜਾ ਸੰਗਤ ਜਿਹੜੀ ਉਹ ਲੰਗਰ ਵੱਲ ਨੂੰ ਗਈ ਹੋਈ ਆ, ਬਹੁਤ ਵੱਡੀ ਗਿਣਤੀ ਵਿੱਚ ਆ। ਤੇ ਨਾਲ ਹੀ ਅੱਜ ਸਮਾਗਮ ਵੀ ਆ, ਹੁਣ ਚਾਰ ਵਜੇ ਤੋਂ ਸ਼ੁਰੂ ਹੋ ਜਾਣੇ ਆ ਤੇ ਰਾਤ ਦੇ ਨੌਂ ਵਜੇ ਤੱਕ ਚੱਲਣੇ ਆ।
ਜੀ।
ਉਹ ਸਮਾਗਮ ਇਸ ਸਥਾਨ ਤੇ ਜਿਨ੍ਹਾਂ ਨੇ ਸੇਵਾ ਆਰੰਭ ਕਰਾਈ ਸੀ, ਬਾਬਾ ਜੋਗਿੰਦਰ ਸਿੰਘ ਜੀ ਜੋਗੀ, ਉਹਨਾਂ ਨੇ ਉੱਨੀ ਸੌ ਅਠੱਤਰ ਦੇ ਵਿੱਚ ਇੱਥੇ ਸੇਵਾ ਆਰੰਭ ਕਰਵਾਈ ਸੀ।
ਜੀ ਜੀ।
ਤੇ ਨਿਰੀ ਆਰੰਭ ਹੀ ਨਹੀਂ ਕਰਵਾਈ, ਉਹਨਾਂ ਲੰਬਾ ਸਮਾਂ ਇੱਥੇ ਸੇਵਾ ਚਲਾਈ ਵੀ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਆਪਾਂ ਬਿਲਡਿੰਗ ਦੇਖ ਰਹੇ ਹਾਂ, ਤੇ ਉਹਨਾਂ ਨੇ ਹੀ ਅੱਗੇ ਹੋ ਕੇ ਬਿਲਡਿੰਗ ਬਣਵਾਈ ਸੀ ਤੇ ਹੋਰ ਵੀ ਵੱਡੀਆਂ ਸੇਵਾਵਾਂ ਕਰਵਾਈਆਂ ਸਨ। ਇਸ ਕਰਕੇ ਉਹਨਾਂ ਦੇ ਜਾਣ ਤੋਂ ਬਾਅਦ ਪ੍ਰਬੰਧਕ ਕਮੇਟੀ ਅਤੇ ਨੌਜਵਾਨ ਸਭਾ ਜਿਹੜੀ ਇੱਥੋਂ ਦੀ ਕਾਫੀ ਵੱਡੀ ਗਿਣਤੀ ਵਿੱਚ ਸੇਵਾਵਾਂ ਨਿਭਾਉਂਦੇ ਨੇ ਨੌਜਵਾਨ ਵੀਰ, ਉਹ ਹਰ ਸਾਲ ਉਹਨਾਂ ਦੀ ਮਿੱਠੀ ਯਾਦ ਵਿੱਚ ਵੱਡਾ ਜੋੜ ਮੇਲਾ ਮਨਾਉਂਦੇ ਨੇ। ਤੇ ਅੱਜ ਸਵੇਰੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਨੇ ਤੇ ਹੁਣ ਚਾਰ ਵਜੇ ਤੋਂ ਰਾਤ ਨੌਂ ਸਾਢੇ ਨੌਂ ਵਜੇ ਤੱਕ ਦੇ ਦੀਵਾਨ ਨੇ। ਤੇ ਇਸ ਕਰਕੇ ਹੁਣ ਤੋਂ ਫੇਰ ਦੁਬਾਰਾ ਤੋਂ ਸੰਗਤਾਂ ਸਾਰੇ ਤਰਨਤਾਰਨ ਸ਼ਹਿਰ ਦੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਜਾਣੀਆਂ ਤੇ ਰਾਤ ਨੌਂ ਦਸ ਵਜੇ ਤੱਕ ਬਹੁਤ ਚੜ੍ਹਦੀ ਕਲਾ ਨਾਲ ਸਮਾਗਮ ਹੋਣਗੇ।
ਬਾਬਾ ਜੀ, ਦੇਸ਼ਾਂ ਵਿਦੇਸ਼ਾਂ ਸੰਗਤ ਦੇਖ ਰਹੀ ਹੈ।
ਅਰਜਨ ਸਾਹਿਬ ਪਾਤਸ਼ਾਹ ਜੀ ਮਿੱਠੀ ਬਾਣੀ ਵਿੱਚ ਬਿਆਨ ਕਰਦੇ ਨੇ ਕਿ ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਮ। ਕਿ ਪੋਖ ਦਾ ਤੁਖਾਰ ਤੋਂ ਭਾਵ ਹੈ ਕੱਕਰ ਕੋਰਾ, ਉਹਨਾਂ ਨੂੰ ਨਹੀਂ ਵਿਆਪਦਾ, ਭਾਵ ਕਿ ਕੋਰਾਪਣ ਉਹਨਾਂ ਦੇ ਜੀਵਨ ਵਿੱਚ ਨਹੀਂ ਆਉਂਦਾ, ਪੋਹ ਦੇ ਮਹੀਨੇ ਵਿੱਚ ਕਠੋਰ ਨਹੀਂ ਹੁੰਦੇ। ਕੰਠ ਮਿਲਿਆ ਹਰ ਨਾਹ, ਕੰਠ ਤੋਂ ਭਾਵ ਗਲੇ, ਨਾਹ ਹੁੰਦਾ ਨਾਥ, ਨਾਥ ਭਾਵ ਖਸਮ। ਜਿਹੜੀਆਂ ਜੀਵ ਆਤਮਾ ਪੋਹ ਦੇ ਮਹੀਨੇ ਵਿੱਚ ਆਪਣੇ ਮਾਲਕ ਨਾਲ ਜੁੜੀਆਂ ਰਹਿੰਦੀਆਂ ਨੇ, ਉਹਨਾਂ ਨੂੰ ਪੋਹ ਦੇ ਮਹੀਨੇ ਵਿੱਚ ਕਠੋਰਤਾ ਨਹੀਂ ਆਉਂਦੀ। ਤਿੱਖਾ ਜਿਵੇਂ ਬਾਹਰੀ ਤੌਰ ਤੇ ਸਰੀਰ ਤੇ ਬਿਆਈਆਂ ਪਾੜ ਜਾਂਦੀਆਂ, ਹੱਥ ਪੈਰ ਕਰੜੇ ਹੋ ਜਾਂਦੇ ਨੇ, ਪਰ ਇਹ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਮਨ ਕਰੜਾ ਨਹੀਂ ਹੁੰਦਾ, ਮਨ ਨਰਮ ਹੀ ਰਹਿੰਦਾ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਪੋਹ ਦੇ ਮਹੀਨੇ ਬਾਰੇ ਕਹਿੰਦੇ ਕਿ ਤੂੰ ਪੋਹ ਦੇ ਮਹੀਨੇ ਵਿੱਚ ਗੁਰੂ ਦੀ ਸਿੱਖਿਆ ਨਾਲ ਜੁੜ ਕੇ ਜੀਵੇਂਗਾ ਤੇ ਤੇਰਾ ਮਹੀਨਾ ਵਧੀਆ ਬਤੀਤ ਹੋਵੇਗਾ।
ਬਾਬਾ ਜੀ, ਹਰ ਐਤਵਾਰ ਸੰਗਤ ਨਤਮਸਤਕ ਹੁੰਦੀ ਹੈ ਵੱਡੀ ਗਿਣਤੀ ਦੇ ਵਿੱਚ, ਸੰਗਤ ਲਈ ਕੀ ਮੈਸੇਜ ਹੈ? ਹੁਣ ਤੱਕ ਦੇ ਸਹਿਯੋਗ ਦੇ ਲਈ ਸੰਗਤ ਦਾ ਵੀ ਕੀ ਧੰਨਵਾਦ ਦੇ ਰੂਪ ਵਿੱਚ ਕਹਿਣਾ ਚਾਹੋਗੇ? ਕਮੇਟੀ ਦੇ ਪ੍ਰਬੰਧਾਂ ਦੇ ਧੰਨਵਾਦ ਦੇ ਰੂਪ ਵਿੱਚ ਸੰਗਤ ਕੀ ਕਹਿਣਾ ਚਾਹੋਗੇ?
ਵੇਖੋ, ਸੰਗਤ ਕਾਮਧੇਨੂ ਹੁੰਦੀ ਆ, ਸੰਗਤ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਚੱਲ ਸਕਦਾ।
ਜੀ ਜੀ ਜੀ।
ਜਿੱਥੇ ਜਿੱਥੇ ਵੀ ਸੇਵਾਵਾਂ ਚੱਲਦੀਆਂ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੀਆਂ ਨੇ। ਪ੍ਰਬੰਧਕਾਂ ਦਾ ਤੇ ਅੱਗੇ ਲੱਗਣ ਦਾ ਉਪਰਾਲਾ ਹੁੰਦਾ ਏ, ਜੋ ਕੁਝ ਵੀ ਕਰਦੀ ਹੈ ਸੰਗਤ ਹੀ ਕਰ ਰਹੀ ਆ। ਦੇਸ਼ਾਂ ਵਿਦੇਸ਼ਾਂ ਵਿੱਚੋਂ ਵੀ ਮਾਇਆ ਆਉਂਦੀ ਹੈ ਤੇ ਇੱਥੋਂ ਪੰਜਾਬ ਵਿੱਚੋਂ ਤੇ ਆ ਹੀ ਰਹੀ ਆ, ਤੇ ਸਾਰਾ ਸਹਿਯੋਗ ਜਿਹੜਾ ਉਹ ਸੰਗਤਾਂ ਦਾ ਹੀ ਆ ਤੇ ਨੌਜਵਾਨ ਵੀਰਾਂ ਦਾ ਬਹੁਤ ਸਹਿਯੋਗ ਆ। ਤੇ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ, ਸਰਦਾਰ ਜਸਵੰਤ ਸਿੰਘ ਜੀ ਪੱਡਾ, ਤੇ ਸਰਦਾਰ ਬਖਸ਼ੀਸ਼ ਸਿੰਘ ਜੀ ਮੈਨੇਜਰ ਜੋ ਪ੍ਰਿੰਸੀਪਲ ਰਿਟਾਇਰ ਹੋਏ ਨੇ, ਬੜਾ ਵਧੀਆ ਨਿਸ਼ਕਾਮ ਸੇਵਾ ਬਿਨਾਂ ਕਿਸੇ ਤਨਖਾਹ ਤੋਂ ਸਾਰੇ ਜਿੰਨੇ ਵੀ ਇੱਥੋਂ ਦੇ ਮੈਂਬਰ ਨੇ ਉਹ ਸੇਵਾਵਾਂ ਨਿਭਾ ਰਹੇ ਨੇ ਤੇ ਸੰਗਤਾਂ ਦਾ ਹਰ ਪ੍ਰੋਗਰਾਮ ਤੇ ਉਹ ਵੀ ਤਹਿ ਦਿਲੋਂ ਧੰਨਵਾਦ ਕਰਦੇ ਨੇ ਤੇ ਕਰਨਾ ਚਾਹੀਦਾ ਵੀ ਆ। ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰੇ ਪ੍ਰੋਗਰਾਮ ਚੱਲ ਰਹੇ ਆ। ਤੇ ਨਾਲ ਹੀ ਬੇਨਤੀ ਕਰਾਂਗੇ ਕਿ ਹੋਰ ਵੱਡੀ ਗਿਣਤੀ ਵਿੱਚ ਸੰਗਤਾਂ ਜਦੋਂ ਵੀ ਕਿਤੇ ਦਰਸ਼ਨ ਮੇਲਿਆਂ ਨੂੰ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਜਾਂ ਖਡੂਰ ਸਾਹਿਬ ਆਉਂਦੀਆਂ ਨੇ ਤੇ ਬਾਬਾ ਦੀਪ ਸਿੰਘ ਜੀ ਦੇ ਇਹ ਸਥਾਨ ਗੁਰਦੁਆਰਾ ਲਕੀਰ ਸਾਹਿਬ ਵੀ ਜ਼ਰੂਰ ਦਰਸ਼ਨ ਕਰਕੇ ਜਾਇਆ ਕਰਨ ਜੀ ਤੇ ਲਾਹਾ ਪ੍ਰਾਪਤ ਕਰਿਆ ਕਰਨ।
ਜੀ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਅ, ਬਾਬਾ ਜੀ ਨੇ ਦੱਸਿਆ ਹੈ, ਸੰਗਤ ਦਾ ਅ, ਧੰਨਵਾਦ ਵੀ ਕੀਤਾ ਹੈ ਅਤੇ ਹਰ ਸੰਡੇ ਦੇ ਸੰਡੇ, ਐਤਵਾਰ ਦੇ ਐਤਵਾਰ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਨਤਮਸਤਕ।